ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ ਤੇ। ਸੋ ਮੈਂ ਤਾਂ ਚੱਲੀ ਸੀ ਗੁਰਦੁਆਰਾ ਸਾਹਿਬ ਤੇ ਕੱਪੜੇ ਕੁਪੜੇ ਅਸੀਂ, ਤੁਸੀਂ ਵੇਖੋ ਵੀ ਅਸੀਂ ਕੱਪੜੇ ਧੋ ਕੇ ਬਾਹਰ ਸੁੱਕਣੇ ਪਾਏ ਸੀ। ਹਜੇ ਕੀ ਪੂਰਾ ਮਤਲਬ ਦੁਪਹਿਰ ਦਾ ਟਾਈਮ ਆ, ਸ਼ਾਮ ਦੇ ਵੈਸੇ ਤੇ ਵੱਜ ਚੱਲੇ ਆ ਛੇ, ਪਰ ਛੇ ਜਿਹੜਾ ਸੂਰਜ ਆ ਸਾਢੇ ਸੱਤ, ਸਾਢੇ ਸੱਤ ਡੁੱਬਦਾ ਆ, ਇੰਨੀ ਲੇਟ ਡੁੱਬਦਾ ਤਾਂ ਹਜੇ ਛੇ ਵਜੇ ਆ। ਤੇ ਗਰਮੀ ਬਹੁਤ ਸੀ, ਬਹੁਤ ਜ਼ਿਆਦਾ ਅੱਜ ਗਰਮੀ ਸੀ। ਅੱਜ ਮੈਨੂੰ ਲੱਗਦਾ ਚਾਲੀ ਦੇ ਲਾਗੇ ਛਾਗੇ ਸ਼ਾਇਦ ਟੈਂਪਰੇਚਰ ਸੀ ਦਿਨ ਦਾ। ਤੇ ਅਸੀਂ ਕੱਪੜੇ ਅੱਜ ਸੈਚਰਡੇ ਕਰਕੇ ਆਪਾਂ ਕੱਪੜੇ ਜਿਹੜੇ ਟਾਈਮ ਨਾਲ ਧੋ ਲਏ ਤੇ ਕੱਪੜੇ ਤੇ ਧੋਤੇ, ਪਰ ਕੁਛ ਨਾ ਪੁੱਛੋ, ਅਜੇ ਬਾਹਰ ਪਾ ਕੇ ਆਏ ਹੀ ਮੈਂ ਤਾਂ ਦਲਜੀਤ ਦੀ ਨੇ ਅਜੇ ਸੁੱਕਣੇ ਪਾਏ ਗਿਆ। ਸੁੱਕਣੇ ਪਾ ਕੇ ਬਸ ਮੈਂ ਸਿਰ ਹੀ ਵਾਹਿਆ ਕਿਉਂਕਿ ਮੈਂ ਸੈਰ ਤੇ ਜਾਣਾ ਸੀ, ਗੁਰਦੁਆਰਾ ਸਾਹਿਬ ਜਾਣਾ ਸੀ। ਤੇ ਜਿਵੇਂ ਕਿ ਇਸ ਟਾਈਮ ਤੇ ਮੈਂ ਹਰ ਰੋਜ਼ ਗੁਰਦੁਆਰਾ ਸਾਹਿਬ ਜਾਂਦੀ ਹਾਂ। ਤੇ ਨਿਕਲਣ ਲੱਗੀ ਸੀ ਤੇ ਆ ਲੋ ਜੀ, ਆ ਕੱਪੜਿਆਂ ਦਾ ਢੇਰ ਜਿੰਨੇ ਧੋਤੇ ਸੀ ਸਾਰੇ ਇੱਥੇ ਸੁੱਟ ਤੇ ਦਵਾ ਦਵ। ਤੇ ਦਲਜੀਤ ਦੀਦੀ ਬਾਹਰ ਰਹਿ ਗਏ ਆ। ਤੇ ਮੈਂ ਪੁੱਛਣ, ਮੈਂ ਆਵਾਜ਼ਾਂ ਮਾਰਨ ਡਈ ਕਿ ਦਲਜੀਤ ਦੀ ਕਿੱਥੇ ਜੇ, ਦਲਜੀਤ ਦੀ ਕਿੱਥੇ? ਤੇ ਸਾਵਲ ਕਹਿੰਦਾ ਪੂਜੀ ਉੱਡ ਗਿਆ। ਕਿਉਂਕਿ ਬਾਹਰ ਦਾ ਜਿਹੜਾ ਮਾਹੌਲ ਆ ਤੁਹਾਨੂੰ ਮੈਂ ਦੱਸ ਨਹੀਂ ਸਕਦੀ ਕਿ ਮੇਰਾ ਦਿਲ ਨਹੀਂ ਕਰਦਾ ਕਿ ਮੈਂ ਦਰਵਾਜ਼ਾ ਖੋਲਾਂ। ਬਾਹਰੋਂ ਹਿੰਮਤ ਕਰਕੇ ਆਏ ਆ, ਮੈਂ ਵਲੌਗ ਹੀ ਬਣਾਤਾ ਔਰ ਪੱਗ ਰਹਿ ਗਈ।
ਉੱਤੇ ਕੋਠੇ ਤੇ ਨਾ, ਉੱਤੇ ਕੋਠੇ ਤੇ
ਮੈਂ ਕੱਪੜੇ ਛੇਚ ਇਹ ਨਾ ਪਹਿਲਾਂ ਚੁੱਕਣ ਡਈ ਤੇ ਮੈਂ ਕਿਹਾ ਰਹਿਣ ਦੋ, ਰਹਿਣ ਦੋ, ਕੋਈ ਲੋੜ ਨਹੀਂ ਹੈਗੀ ਕੱਪੜੇ ਚ।
ਮੈਨੂੰ ਕਹਿੰਦੇ ਨਹੀਂ ਰਹਿਣ ਦੋ, ਰਹਿਣ ਦੋ।
ਮੈਂ ਕਿਹਾ ਕੁਛ ਨਹੀਂ ਹੁੰਦਾ, ਰਹਿਣ ਦੋ ਤੁਸੀਂ।
ਮੈਂ ਕਿਹਾ ਨਹੀਂ, ਕਾਲੀ ਘਟਾ ਛਾਈ ਹੈ ਇੱਧਰ। ਕਹਿੰਦੇ ਮੀਂਹ ਆਊਗਾ।
ਕਹਿੰਦੇ ਕਾਲੀ ਮੈਂ ਕੁਛ ਨਹੀਂ ਹੁੰਦਾ, ਕਿਉਂਕਿ ਮੈਂ ਤਾਂ ਮੈਂ ਤਾਂ ਵੇਖੋ ਸ਼ੂ ਪਾ ਕੇ ਤੁਰਨ ਵਾਲੀ ਸੀ, ਮੈਂ ਨਿਕਲਣ ਵਾਲੀ ਸੀ।
ਮੈਂ ਕਿਹਾ ਮੀਂਹ ਤੇ ਮੈਨੂੰ ਲੱਗਦਾ ਨਹੀਂ।
ਮੈਂ ਕਿਹਾ ਮੈਂ ਤਾਂ ਚੱਲੀ ਆ ਤੇ ਕੁਛ ਨਹੀਂ ਹੈਗਾ। ਤੇ ਨਾਲ ਮੈਂ ਹੱਥ 'ਚ ਮੈਂ ਪੈਸੇ ਵੀ ਫੜੇ ਕਿ ਮੈਂ ਚੱਲੀ ਆ ਗੁਰਦੁਆਰਾ ਸਾਹਿਬ।
ਉੱਤੇ ਦਰਵਾਜ਼ਾ ਵੀ ਖੁੱਲਾ ਸੀ ਨਾ।
ਤੇ ਉਹ ਫਿਰ ਕਹਿੰਦੇ ਕਿ ਨਹੀਂ ਨਹੀਂ ਨਹੀਂ, ਇਹਨਾਂ ਨੇ ਥੋੜੇ ਜਿਹੇ ਕੱਪੜੇ ਮੇਰੇ ਨਾ ਨਾ ਕਰਨ ਦੇ ਵੀ ਚੁੱਕ ਲਿਆਂਦੇ। ਫਿਰ ਜਦੋਂ ਇੱਕਦਮ ਆਈ ਨਾ ਤੇ ਫਿਰ ਮੈਂ ਦੌੜੀ, ਮੈਂ ਦਲਜੀਤ ਆ ਗਈ, ਆ ਗਈ, ਆ ਗਈ।
ਉਦੋਂ ਮੈਂ ਤੁਹਾਨੂੰ ਕਿਹਾ, ਮੈਂ ਕਿਹਾ ਭਾਬੀ ਜੀ ਯਕਦਮ ਨਹੀਂ ਦੌੜਿਆ ਜਾਣਾ। ਮੈਨੂੰ ਕਹਿੰਦੇ ਨਹੀਂ ਚੱਲਾਂਗੇ ਆਪਾਂ।
ਤੇ ਬਾਹਰ ਇੰਨੀ ਡਸਟ ਆ ਵੀ ਤੁਸੀਂ ਵੇਖ ਸਕਦੇ ਕਿ ਪੂਰਾ ਹਨੇਰਾ ਹੀ ਪੈ ਗਿਆ ਵੀ ਕਿੱਦਾਂ ਦਾ ਮੌਸਮ ਹੋ ਗਿਆ ਕਾਲਾ।
ਬਹੁਤ ਜ਼ਿਆਦਾ ਕਾਲਾ ਸ਼ਾ
ਤੇ ਹੁਣ ਤੁਸੀਂ ਓਏ ਸਵੇਰੇ ਸੰਡੇ ਆ ਤੇ ਸਵੇਰ ਲਈ ਗੰਦ, ਓਏ ਹੋਏ ਹੋਏ ਹੋਏ। ਮੈਂ ਕਿਚਨ ਤੋਂ ਵੇਖਦੀ ਜਾ ਕੇ, ਹੋ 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 ਹੋ, ਇਹ ਜਿਹੜਾ ਨਾ ਉਧਰੋਂ ਸਵੇਰੇ ਸੰਡੇ ਨੂੰ ਸਾਡੇ ਆਂਟੀ ਨਹੀਂ ਆਉਂਦੇ। ਨਹੀਂ ਸੱਚੀ ਗੱਲ ਐ, ਇਸ ਵੇਲੇ ਧੁੱਪ ਹੁੰਦੀ, ਸੂਰਜ ਹੁੰਦੀ ਆ, ਹੁੰਦਾ ਹੈ, ਹੁੰਦੀ ਆ, ਹੁੰਦਾ ਤੇ ਕੁਛ ਨਹੀਂ ਦਿਸਣ ਡਿਆ। ਚਲੋ ਇਹ ਹੈ ਵੀ ਖਾਣਾ ਪੀਣਾ ਅਸੀਂ ਟਾਈਮ ਨਾਲ ਬਣਾ ਲਿਆ ਸੀ। ਇਹ ਸਾਵਲ ਦੀ ਟਿਫਨ 'ਚ ਸਬਜ਼ੀ ਦਿੱਤੀ ਸੀ, ਸਾਵਲ ਜੀ ਨਹੀਂ ਖਾ ਗਏ, ਪਤਾ ਨਹੀਂ ਕੌਣ ਆਇਆ। ਅੱਛਾ ਮੰਮੀ ਆਏ। ਇਹ ਅਸੀਂ ਬਣਾਏ ਜੀ ਕਰੇਲਿਆਂ ਦੇ ਛਿਲਕੇ, ਬੜੇ ਸਵਾਦ ਬਣੇ ਆ।
ਤੇ ਰੋਟੀ ਮੈਂ ਬਣਾ ਲਈ ਸੀ। ਇਹ ਸਾਡਾ ਪ੍ਰੋਬੈਟ ਪਿਆ, ਪ੍ਰਤਾਪ ਜੀ ਪੀ ਰਹੇ ਨੇ ਇਹਨੂੰ। ਇਹ ਮੈਂ ਬਣਾਇਆ ਆ, ਪਤਾ ਨਹੀਂ ਕੀ, ਹਾਂ, ਮਿਲਟਸ ਨੇ, ਆਪਣੇ ਲਈ ਮੈਂ ਬਣਾਏ ਆ। ਇੱਧਰ ਕੀ ਬਣਾਇਆ? ਇੱਧਰ ਭਰ ਕੇ ਪਿਆਜ਼ ਬਣਾਏ ਨੇ। ਇੱਧਰ ਬਣਾਏ ਨੇ ਕਰੇਲੇ, ਨਾਲ ਖਾਓਗੇ ਦਹੀਂ, ਅਚਾਰ। ਤੁਹਾਨੂੰ ਪਤਾ ਕਿ ਸਾਡੇ ਘਰ ਤੇ ਭਾਵੇਂ ਸਬਜ਼ੀ ਕੋਈ ਨਾ ਵੀ ਹੋਏ, ਅਚਾਰ ਹੀ ਮੇਰੇ ਕੋਲ ਇੰਨੇ ਕੁ ਹੈ ਕਿ ਜਿਹਦੇ ਨਾਲ ਮਰਜ਼ੀ ਤੁਸੀਂ ਫੁਲਕਾ ਖਾ ਸਕਦੇ ਜੇ। ਤੇ ਮੇਨ ਗੱਲ ਤੇ ਇਹ ਸੀਗੀ, ਹਾਂਜੀ,
ਮੈਂ ਕੁਛ ਕੁਛ ਤਾਂ ਸੋਚੀ ਗਏ ਨੇ,
ਕੁਛ ਕਹਿ ਰਹੇ, ਕੀ ਹੋਇਆ?
ਮੈਂ ਕੁਛ ਕੋਈ ਤਾਂ ਸੋਚੀ ਗਈ।
ਆਏ ਸਾਹ ਬਾਹਰ ਨਾ ਜਾਈ, ਬੜੀ ਡਸਟ ਬੜੀ, ਮੇਰਾ ਸਾਹ ਬੰਦ ਹੋ ਜਾਣਾ।
ਸਾਵਲ ਬੜਾ ਹੀ ਡਸਟ ਹੈ ਪੁੱਤ, ਇੱਕ ਸਕਿੰਟ ਖੋਲੇਗਾ ਨਾ ਐਨੀ
ਬਹੁਤ ਬੁਰਾ ਹਾਲ ਆ ਬਾਹਰ ਦਾ।
ਬਹੁਤ ਅੱਖਾਂ 'ਚ ਘੱਟਾ ਪੈ ਗਿਆ ਮੇਰੇ।
ਮੈਂ ਚੱਲਿਆ ਜੀ।
ਮੈਂ ਚੱਲਾ ਜੀ, ਜਾ ਫਿਰ ਚੱਲਾ ਜੀ। ਤੇ ਸਿਰ ਤੋਂ ਇਹ ਸਿਰ ਇਹ ਲੱਗਾ ਸੀ ਸਿਰ ਧੋਣ, ਜਾਣ ਤੋਂ ਜ਼ਿਆਦਾ ਨੇ ਸਿਰ ਧੋਣਾ ਹੀ ਆ, ਕੋਈ ਗੱਲ ਨੀ।
ਸਾਵਲ
ਇੱਕ ਮਿੰਟ, ਓ ਵੇਖੋ ਜੀ, ਇਹ ਸ਼ਾਮ ਦਾ ਟਾਈਮ ਆ ਤੇ ਵੇਖੋ ਹਾਲ ਸ਼ਾਮ ਦਾ।
ਬੰਦ ਕਰ ਲੈਣੀ।
ਅਜੇ ਕੀ ਮੇਰੇ ਉਹਦੀ ਲਾਈਟ ਆ ਆਪਣੇ ਦੀ ਕੈਮਰੇ, ਸੂਰਜ ਸੂਰ ਇਸ ਵੇਲੇ ਸੂਰਜ ਹੁਣੀ ਚਮਕਦੇ ਆ ਪੂਰੇ ਤੇ ਸੂਰਜ ਜਿਹੜੇ ਨਾ, ਤੇ ਮੌਸਮ ਦਾ ਕਿਹੜੇ ਵੇਲੇ ਹੂੰ ਹੂੰ ਸਾਹਿਬ ਮੈਂ ਨਹੀਂ ਖਲੋ ਸਕਦੀ।
ਸੂਰਜ ਵੀਰਾ, ਸੂਰਜ ਵੀਰਾ,
ਅਜੇ ਮੰਮੀ ਜੀ ਸਾਡੇ ਗੁਰਦੁਆਰਾ ਸਾਹਿਬ ਗਏ ਆ, ਉਹ ਆਏ ਨਹੀਂ ਤੇ ਦਿਨੇ ਵੇਖੋ ਲਾਈਟਾਂ ਸਭ ਦੀਆਂ ਜਗ ਗਈਆਂ। ਮੈਂ ਚੱਲੀ ਅੰਦਰ। ਉਹ ਆ ਗਈ, ਆ ਗਈ, ਆ ਗਿਆ, ਘਟਾ ਆ ਗਿਆ, ਆ ਜਾਏ, ਆ ਜਾ ਸਾਵਲ।
ਤੁਸੀਂ ਮਤਲਬ ਕਿ ਮੇਰਾ ਕੰਮ ਵਧਾਉਂਦੇ ਹੋ ਕਿ ਵੀ ਇੱਕ ਕਰਮ ਚੰਗੀ ਤਰ੍ਹਾਂ ਝਾੜ ਪਾਣੇ।
ਹਾਂ ਸੱਚੀ ਡਸਟਿੰਗ ਦਾ ਕੰਮ ਵੱਧ ਗਿਆ ਹੁਣ ਸਵੇਰ ਦਾ।
ਚੱਲ
ਰੱਬ ਦੇ ਰੰਗਾਂ ਦਾ ਨਹੀਂ ਪਤਾ ਵੀ ਕਿਹੜੇ ਵੇਲੇ ਕੀ ਬਣ ਜਾਣਾ ਹੈਨਾ।
ਜੀ, ਬਿਲਕੁਲ।
ਮੰਮੀ ਜੀ ਫੋਨ ਕਰ ਰਹੇ ਨੇ, ਵਿੱਚੇ ਫੋਨ ਆ ਰਿਹਾ ਮੰਮੀ ਜੀ ਦਾ, ਆਂਦੇ ਹੋਣੇ ਮੈਨੂੰ ਲੈ ਜਾਓ ਆ ਕੇ। ਹੁਣ ਕਿਹੜਾ ਕਿਹੜਾ ਹਮਲਾ ਮਾਰੇਗੀ ਲੈ ਲੈ ਆਉਣ ਵਾਸਤੇ।
ਹਾਂ, ਪ੍ਰਤਾਪ ਭਾਜੀ ਹਿੰਮਤ ਮਾਰਨਗੇ ਹੁਣ।
ਹਾਏ ਡਸਟ ਬੜੀ ਆ, ਕੀ ਕਰਨਾ ਹੁਣ? ਰੁਕ ਜਾਣ ਕਿਸੇ ਦੇ ਘਰ, ਹੋਰ ਕੀ ਕਰਨਾ ਫਿਰ।
ਹਾਂ ਜੀ, ਦਸ ਮਿੰਟ ਰੁਕ ਜਾ।
ਉਹ ਸਾਵਲ ਦਰਵਾਜ਼ਾ ਫੇਰ ਖੋਲ ਗਿਆ, ਹੁਣ ਕੌਣ ਜਾਊਗਾ? ਕੋਈ ਨਹੀਂ ਜਾਊਗਾ।
ਉਹਨਾਂ ਨੂੰ ਕਹੋ ਵੀ ਦਸ ਮਿੰਟ ਹੋਰ ਇੱਥੇ ਵੇਟ ਕਰ ਲੈ, ਕੋਲਾ ਆਂਟੀ ਦਾ ਵੇਟ ਕਰ ਲੈਣਾ।
ਮੈਨੂੰ ਲੱਗਦਾ ਹੁਣ ਉੱਤੋਂ ਬੰਦ ਕਰਨਾ, ਦਰਵਾਜ਼ਾ ਖੁੱਲਦਾ ਜਾਂਦਾ। ਹਾਂਜੀ, ਨਹੀਂ ਗੁਰਦੁਆਰਾ ਸਾਹਿਬ ਹੀ ਬਹਿ ਜਾਣ, ਹੁਣ ਰਹਿਰਾਸ ਸਾਹਿਬ ਦਾ ਪਾਠ ਕਰਕੇ ਆ ਜਾਣਗੇ।
ਹਾਂ, ਗੁਰਦੁਆਰਾ, ਬਿਲਕੁਲ ਜੀ, ਬਿਲਕੁਲ।
ਬੜੀ ਗਰਮੀ ਵੀ ਇੰਨੀ ਜ਼ਿਆਦਾ ਸੀ, ਅੰਦਰ ਦਾ ਹੀ ਤੇਤੀ ਪੁਆਇੰਟ ਅੱਗੇ ਪੰਜ ਆ।
ਇਹ ਇਹਨੇ ਕੀ ਕਰਨਾ ਯਾਰ, ਜਾਂ ਤਾਂ ਮੀਂਹ ਪੈਂਦਾ,
ਆ, ਆਊਗਾ ਸ਼ਾਇਦ ਮੀਂਹ, ਇੱਥੇ ਨਹੀਂ ਪਿਆ, ਹੋਰ ਕਿਤੇ ਪਿਆ ਹੋਊਗਾ, ਪਿਆ ਜ਼ਰੂਰ ਹੋਊਗਾ।
ਪਰ ਸਾਡੇ ਗੁਰਦਾਸਪੁਰ ਕਦੀ ਵੀ ਨਹੀਂ ਪੈਂਦਾ, ਬਾਹਰ ਬਾਹਰ ਹੀ ਉੱਡ ਕੇ ਚੱਲ ਜਾਂਦਾ।
ਸਾਡੇ ਘੱਟਾ ਸਾਡੇ ਘੱਟਾ ਹੀ ਹੁੰਦਾ ਮੀਂਹ, ਕਿਤੇ ਹੋਰ ਪੈਂਦਾ, ਇੰਝ ਹੀ ਹੁੰਦਾ ਨਾ। ਹਾਂ ਵਾਕਈ ਹਮੇਸ਼ਾ ਹੁੰਦਾ ਕਿ ਇਸ ਵਾਰੀ ਬਾਰਿਸ਼ ਸਾਡੇ ਬਹੁਤ ਘੱਟ ਹੋਈ ਆ ਹਜੇ। ਚਲੋ ਮਹਾਰਾਜ ਫੁਲਕਾ ਵੀ ਖਾਣਾ ਆ, ਹੁਣ ਤੁਸੀਂ ਫਰੂਟ ਵਾਲੇ ਚੜੇ ਜੇ। ਆ ਮੰਮੀ ਜੀ ਦਾ ਫੋਨ ਆ ਗਿਆ, ਪਹਿਲਾਂ ਮੇਰੇ ਫੋਨ ਤੇ ਕੀਤਾ ਸੀ, ਹੁਣ ਮੰਮੀ ਜੀ ਨੇ ਇੱਧਰ ਕਰਤਾ ਆ ਕਿ ਫੋਨ ਨਹੀਂ ਚੱਕਦੇ ਪਏ। ਚਲੋ ਸੁਣ ਹੀ ਲਈਏ ਕੀ ਕਹਿੰਦੇ ਮੰਮੀ ਜੀ, ਨਹੀਂ ਤੇ ਫਿਰ ਗੁੱਸੇ ਹੋਣਗੇ। ਹੈਲੋ, ਹਾਂ, ਠੀਕ ਹੈ ਜੀ, ਓਕੇ ਜੀ, ਓਕੇ। ਲਓ ਜੀ, ਸਾਡੇ ਮੰਮੀ ਜੀ ਕਹਿੰਦੇ ਆ ਕਿ ਮੌਸਮ ਬਹੁਤ ਖਰਾਬ ਹੋ ਗਿਆ, ਸਾਰੀ ਸੰਗਤ ਗੁਰਦੁਆਰਾ ਸਾਹਿਬ ਚ ਰੁਕੀ ਆ, ਜਦੋਂ ਮੌਸਮ ਠੀਕ ਹੋਏਗਾ ਤਦ ਮੈਂ ਆਵਾਂਗੀ। ਮੈਂ ਕਿਹਾ ਠੀਕ ਹੈ ਜੀ। ਤੇ ਕਿਉਂਕਿ ਲੈਣ ਵੀ ਨਹੀਂ ਜਾ ਸਕਦੇ, ਬਹੁਤ ਜ਼ਿਆਦਾ ਮਤਲਬ ਡਸਟ ਆ, ਤਾਂ ਮੇਰੇ ਫੋਨ ਦੀ ਬੈਟਰੀ ਕਰਕੇ ਥੋੜਾ ਉਹ ਕਾਹਦੇ ਕਰਕੇ ਉਹਦੀ ਲਾਈਟ ਔਨ ਕੀਤੀ ਸੀ ਉਹਦੇ ਕਰਕੇ ਨਹੀਂ ਦੱਸਣ ਡਿਆ, ਪਰ ਬਿਲਕੁਲ ਰਾਤ ਹੀ ਪੈ ਗਈ ਆ। ਇਸ ਟਾਈਮ ਤੇ ਪੂਰੀ ਧੁੱਪ ਹੁੰਦੀ ਆ ਤੇ ਬਿਲਕੁਲ ਰਾਤ ਪੈ ਗਈ ਆ। ਤੇ ਸੋ ਕੁਦਰਤ ਦੇ ਰੰਗਾਂ ਦਾ ਕੋਈ ਨਹੀਂ ਪਤਾ ਵੀ ਕਿਹੜੇ ਵੇਲੇ ਕੀ ਹੋਣਾ, ਹਨਾ?
ਜੀ ਬਿਲਕੁਲ।
ਇੱਕ ਗਾਣਾ ਨਹੀਂ ਹੈਗਾ ਕਿ ਕੁਦਰਤ ਦੇ ਰੰਗਾਂ ਦਾ ਕੀ
ਪਤਾ ਨਹੀਂ, ਹਿੰਦੀ ਦਾ ਨਹੀਂ ਪਤਾ, ਕੋਈ ਗਾਣਾ ਮੈਨੂੰ ਨਹੀਂ ਪਤਾ। ਏਦਾਂ ਕਰਕੇ ਕੋਈ ਗਾਣਾ ਆ ਕੁਦਰਤ ਦੇ ਰੰਗਾਂ ਦਾ ਕੋਈ ਪਤਾ ਨਹੀਂ ਕੋਈ ਜਾਣਦਾ ਨਹੀਂ।
ਭੇਦ ਨਹੀਂ ਪਾ ਸਕਿਆ, ਨਹੀਂ ਪਤਾ ਨਹੀਂ ਹਾਂ ਕੁਛ ਹੈਗਾ।
ਪਤਾ ਨਹੀਂ, ਗਾਣੇ ਘੱਟ ਹੀ ਸੁਣੇ ਦੇ ਆ।
ਤੇ ਵਾਕਈ ਕਿਉਂਕਿ ਚਲੋ ਸੁਣ ਵੀ ਲਈਦੇ ਆ, ਐਡੀ ਗੱਲ ਨਹੀਂ ਤੁਹਾਨੂੰ।
ਪਰ ਨਹੀਂ, ਮਤਲਬ ਕਿ ਇੰਨਾ ਹਨਾ ਇੰਟਰਸਟ ਨਹੀਂ ਹੈਗਾ
ਹਾਂ, ਇੰਨਾ ਇੰਟਰਸਟ ਨਹੀਂ। ਨਹੀਂ, ਮੈਨੂੰ ਤਾਂ ਪੰਜਾਬੀ ਗਾਣੇ ਚੰਗੇ ਲੱਗਦੇ ਆ। ਮੈਨੂੰ ਤਾਂ ਪੰਜਾਬੀ ਗਾਣੇ ਹੋ ਗਏ ਤੇ ਜਿਹੜੇ ਉਹ ਹੋ ਗਏ ਆਪਣੀਆਂ ਪੰਜਾਬੀ ਪਿਕਚਰਾਂ ਜਿਹੜੀਆਂ ਫਨੀ ਵਾਲੀਆਂ।
ਉਹ ਬਾਕੀ ਸਾਰਿਆਂ ਨੂੰ ਚੰਗੇ ਲੱਗਦੇ ਆ। ਕਈ ਵਾਰੀ ਵਿਆਹ ਤੇ ਇਹੋ ਜਿਹੇ ਗਾਣੇ ਲੱਗੇ ਹੁੰਦੇ ਤੇ ਕਿ ਬੰਦਾ ਨਾ ਵੀ ਨੱਚਣਾ ਚਾਹੇ ਤਾਂ ਵੀ ਨੱਚਦਾ ਆ। ਇਸ ਤਰ੍ਹਾਂ ਦੀ ਬੀਟ ਵੀ ਹੁੰਦੀ ਕਈ।
ਯਾਰ ਤੁਸੀਂ ਤਾਂ ਕਦੀ ਨਹੀਂ ਨੱਚੇ ਬਈ, ਤੁਸੀਂ ਤਾਂ ਕਦੀ ਨਹੀਂ ਨੱਚੇ।
ਗੱਲ ਕੀ ਹੈ ਕਿ ਹਾਂਜੀ,
ਤੁਸੀਂ ਮੇਰੇ ਇਹ ਮੇਰੇ ਵਿਆਹ ਤੇ ਹੀ ਨੱਚੇ ਬਸ।
ਮੈਨੂੰ ਆਉਂਦਾ ਵੀ ਨਹੀਂ। ਤੁਹਾਡੇ ਵਿਆਹ ਤੇ ਨਹੀਂ।
ਹਾਂ ਹੂੰ ਮੈਂ ਯਾਦ ਕਰੋ ਜਦੋਂ ਉੱਥੇ ਸਟੇਜ ਦੇ ਲਾਗੇ ਥੱਲੇ ਉਹ ਹਰਿੰਦਰ ਭਾਬੀ ਲੈ ਕੇ ਗਈ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਹਾਂ, ਵੇਖਿਆ, ਇਹ ਖਾਸ ਬੰਦਿਆਂ ਦੇ ਵਿਆਹ ਤੇ ਨੱਚਦੇ ਆ।
ਅਹ ਰਵੀਨਾ ਦੇ ਵਿਆਹ ਤੇ ਵੀ।
ਹਾਂ, ਰਵੀਨਾ ਦੇ ਵਿਆਹ ਤੇ ਵੀ ਥੋੜਾ ਜਿਹਾ ਨੱਚੇ ਸੀ। ਬਾਕੀ ਉਸ ਤਰ੍ਹਾਂ ਉਸ ਤਰ੍ਹਾਂ ਨਹੀਂ ਕਦੀ ਨਹੀਂ ਕਰਦੇ, ਉਹ ਵੀ ਮਾੜਾ ਮੋਟਾ ਜੇ ਕੋਈ ਹੈ ਨਾ ਇਸ ਤਰ੍ਹਾਂ ਕਰਕੇ। ਸੋ ਅੱਜ ਦਾ ਵਲੋਗ ਤੇ ਐਵੇਂ ਬਸ ਇਤਨਾ ਹੀ ਬੈਠੇ ਬੈਠੇ ਬਣਾ ਲਿਆ ਕਿ ਮਤਲਬ ਕਿ ਮੇਰਾ ਕਹਿਣ ਦਾ ਮਤਲਬ ਕਿ ਕੁਦਰਤ ਦੇ ਰੰਗਾਂ ਦਾ ਕਿਹੜੇ ਵੇਲੇ ਪਤਾ ਨਹੀਂ ਵੀ ਕੁਦਰਤ ਨੇ ਕਿਹੜੇ ਵੇਲੇ ਕੀ ਕਰਨਾ ਆ। ਹੁਣ ਤਾਂ ਕਿੱਥੇ ਇੰਨੀ ਗਰਮੀ ਸੀ ਤੇ ਕਿੱਥੇ ਹੁਣ ਬਿਲਕੁਲ ਮੌਸਮ ਜਿਹੜਾ ਚੇਂਜ ਹੀ ਹੋ ਗਿਆ, ਦਿਨੇ ਹੀ ਰਾਤ ਪੈ ਗਈ ਅੱਜ ਤੇ, ਕਮਾਲ ਅੱਜ।
ਇਹ ਤੇ ਇਹ ਤੇ ਕੁਦਰਤ ਦਾ ਰੰਗ ਹੀ ਮੇਰੇ ਘਰ ਬੈਠੇ ਹੀ
ਹਾਂਜੀ, ਓ ਇਹ ਤੇ ਬੂਟੇ ਟੁੱਟਣ ਨੂੰ ਪੈਣ ਡੇ। ਉਹ ਵੇਖੋ, ਮੈਂ ਤੁਹਾਨੂੰ ਦਿਖਾਉਣੀ ਆ।
ਆਮ ਬੜੀ ਘੰਟੇ।
ਸਾਵਲ ਕਹਿੰਦਾ ਅੰਬ ਡਿੱਗਣ ਡੇ।
ਮੈਂ ਤੁਹਾਨੂੰ ਕਹਿਣ ਦੀ, ਮੈਂ ਕੁਦਰਤ ਦੀਆਂ ਗੱਲਾਂ ਕਰਦੇ ਤੇ ਕੁਦਰਤ ਨੇ
ਲਾਈਟ ਤੇ ਆਉਂਦੀ ਨਹੀਂ, ਲਾਈਟ ਕੀ ਜਗਾਉਣੀ ਆ। ਤੇ ਵੇਖ ਲਓ ਤੁਸੀਂ, ਇੰਨੀ ਡਸਟ ਅੰਦਰ ਹੋ ਗਈ ਆ ਤੇ ਬਾਹਰ ਮੈਂ ਉੱਪਰ ਹੀ ਆ ਗਈ। ਮੈਂ ਕਿਹਾ ਓ ਵੇਖੋ ਬਾਹਰ ਦਾ ਹਾਲ।
ਇਸੇ ਕੁਦਰਤ ਨੇ ਘਰੇ ਬਿਠਾਤਾ ਸੱਤ ਤਰੀਕ ਨੂੰ।
ਸਾਵਲ ਕਹਿੰਦਾ ਇਹ ਅੰਬ ਡਿੱਗਣ ਡੇ ਆ। ਸਾਵਲ ਨੂੰ ਅੰਬਾਂ ਦੀਆਂ। ਬਹੁਤ ਬੁਰੀ ਹਾਲਤ ਆ ਬਾਹਰ ਦੀ ਵੀ। ਸ਼ਾਂ ਸ਼ਾਂ ਕਰਕੇ ਆਵਾਜ਼ ਆਉਂਦੀ, ਦੁਨੀਆ ਘਰ ਨੂੰ ਭੱਜੀ ਆਉਂਦੀ ਆ। ਸ਼ਾਂ ਸ਼ਾਂ। ਕੀ ਕਿਹਾ ਤੁਸੀਂ?
ਮੈਂ ਇਸੇ ਕੁਦਰਤ ਨੇ ਸੱਤ ਤਰੀਕ ਨੂੰ ਘਰੇ ਬਿਠਾਤਾ।
ਸੱਤ ਨੂੰ ਕੀ ਹੋਇਆ ਸੀ?
ਜੰਗ।
ਹਾਂ, ਵਾਕਿਆ ਵੀ ਸੱਤ ਤਰੀਕ ਨੂੰ ਜੰਗ ਸੀ, ਉਦੋਂ ਵੀ ਪਤਾ ਨਹੀਂ ਸੀ ਕੀ ਬਣਨਾ, ਕਿੱਧਰ ਨੂੰ ਕੀ ਹੋਣਾ। ਸੱਤ ਤਰੀਕ ਨੂੰ ਵਾਕਈ ਕੁਦਰਤ ਨੇ ਘਰੇ ਬਿਠਾਤਾ ਸੀ। ਵਾਕਈ ਕੁਛ ਨਹੀਂ ਪਤਾ, ਘੜੀ ਦਾ ਨਹੀਂ ਪਤਾ ਇੱਥੇ ਕੀ ਹੋ ਜਾਂਦਾ। ਚਲੋ ਹੁਣ ਤੁਸੀਂ ਤੇ ਫਿਰ ਕੱਪੜੇ ਉੱਧਰ ਜੀ, ਹਮੇਸ਼ਾ ਅਸੀਂ ਕੱਪੜੇ ਇਸ ਤਰ੍ਹਾਂ ਫਿਰ ਪਾ ਲੈਂਦੇ ਹਾਂ, ਕਦੀ ਡਰਾਇੰਗ ਰੂਮ 'ਚ ਕੁਛ ਪਾ ਲਏ, ਕੁਛ ਇੱਧਰ ਪਾ ਲਏ, ਕਮਰਿਆਂ 'ਚ ਪਾ ਲਏ, ਦਰਵਾਜ਼ਿਆਂ 'ਤੇ ਪਾ ਲਏ। ਵੈਸੇ ਵੀ ਜ਼ਿਆਦਾਤਰ ਕੱਪੜੇ ਆਪਾਂ ਗਰਮੀਆਂ 'ਚ ਅੰਦਰ ਹੀ ਸੁਕਾਉਣੇ, ਕਿਉਂਕਿ ਬਾਹਰ ਡਸਟ ਬੜੀ ਹੁੰਦੀ, ਪਤਾ ਨਹੀਂ ਹੁੰਦਾ ਕਿਹੜੇ ਵੇਲੇ ਹਨੇਰੀ ਆਈ।
ਇਹ ਇਹਨਾਂ ਦੇ ਕਹਿਣ ਤੇ ਅੱਜ ਮੈਂ ਪਾਈ, ਇਹਨਾਂ ਦੇ ਕਹਿਣ ਤੇ।
ਅੱਜ ਵਾਕਈ ਮੇਰੇ ਕਹਿਣ ਤੇ ਪਾਏ, ਦਲਜੀਤ ਦੀ ਹਮੇਸ਼ਾ ਕਮਰਿਆਂ 'ਚ ਹੀ ਪਾਉਂਦੇ ਆ। ਉਹ ਵੀ ਮੈਂ ਕਿਹਾ, ਮੈਂ ਕਿਹਾ ਬਾਹਰ ਪਾ ਦੋ, ਫਿਰ ਕੀ ਹੋਇਆ, ਨਹੀਂ ਤੇ ਪੂਰੀਆਂ ਗਰਮੀਆਂ ਮੈਨੂੰ ਲੱਗਦਾ ਅਸੀਂ ਕੱਪੜੇ ਬਾਹਰ ਨਹੀਂ ਪਾਏ ਸੁੱਕਣੇ।
ਨਹੀਂ, ਕਿਉਂਕਿ ਕੰਡ ਹੁੰਦੀ ਹੈ ਨਾ ਹਵਾ 'ਚ, ਤੇ ਉਹ ਕੰਡ ਫਿਰ ਕੱਪੜਿਆਂ ਤੇ ਪੈਂਦੀ ਹੈ।
ਅੱਜ ਪਹਿਲੇ ਅੱਜ ਪਹਿਲੇ ਹਾਂ, ਪਹਿਲੋਂ ਕੰਡ ਹੀ ਤੇ ਹਾਂ, ਅੱਜ ਪਹਿਲੇ ਦਿਨ ਪਾਏ ਤੇ ਪਹਿਲੇ ਦਿਨ ਹੀ ਕੰਮ ਹੋ ਗਿਆ।
ਹਾਂਜੀ, ਪਹਿਲੇ ਦਿਨ ਹੀ ਕੰਮ ਹੋ ਗਿਆ। ਇਸ ਤੋਂ ਬਾਅਦ ਮੈਨੂੰ ਬਾਬਾ ਜੀ ਨੇ ਸਬਕ ਦਿੱਤਾ, ਬਾਹਰ ਨਹੀਂ ਪਾਣੇ, ਅੰਦਰ ਹੀ ਪਾਣੇ, ਅੰਦਰ ਹੀ ਸੁਕਾਉਣੇ।
ਹਾਂ, ਅੰਦਰ ਹੀ ਪਾਉਣੇ ਆ ਜੀ। ਵੇਖ ਲਓ ਨਜ਼ਾਰੇ, ਹੁਣ ਮੀਂਹ ਆ ਗਿਆ ਇੱਥੇ, ਪਤਾ ਲੱਗਦਾ ਮਿੰਟ ਦਾ ਕੁਦਰਤ ਦੇ ਰੰਗਾਂ ਦਾ। ਆ ਬਹੁਤ ਜ਼ਿਆਦਾ ਮੀਂਹ ਆਏ ਹਾਏ, ਬੱਦਲ ਲਿਸ਼ਕ ਰਹੇ ਨੇ, ਕਿਆ ਬਾਤ ਆ। ਚਲੋ ਦੋ ਦਿਨ ਸੌਖੇ ਨਿਕਲ ਜਾਣਗੇ ਬਾਰਿਸ਼ ਦੇ ਨਾਲ।
ਮੈਨੂੰ ਪਹਿਲਾਂ ਪਤਾ ਹੈਗਾ ਤੂੰ ਆਣਾ।
ਆਏ ਹਾਏ, ਮੈਂ ਨਾ ਬਾਹਰੋਂ ਹਨਾ ਹੁਣ ਇੱਕ ਤੁਹਾਡੇ ਇਸ ਤੋਂ ਪਹਿਲਾਂ ਕਲਿੱਪ ਲੈਣ ਡਈ ਸੀ ਮੈਂ, ਤੇ ਮੈਂ ਇੱਥੇ ਬੈਠੀ ਤਾਂ ਹਨੇਰਾ ਹੋਇਆ ਪਿਆ। ਮੈਂ ਹਨੇਰਾ ਤੇ ਹੈ ਤਾਂ ਦਿਨ ਆ ਹਜੇ, ਉਹ ਤਾਂ ਬਾਰਿਸ਼ ਕਰਕੇ ਹੋ ਗਿਆ। ਤੇ ਅਚਾਨਕ ਉਧਰੋਂ ਕੁੜੀ ਇੱਕ ਭੱਜੀ ਆ ਗਈ ਤੇ ਇਹਨੇ ਮਾਸਕ ਵੀ ਲਾਇਆ, ਸਾਰਾ ਕੁਝ ਲਾਇਆ। ਮੈਂ ਤੇ ਡਰ ਗਈ, ਮੈਂ ਕਿਹਾ ਹਾਏ ਹਾਏ, ਆ ਕੀ, ਆ ਕੌਣ ਆ? ਮੈਂ ਨਾ ਦੌੜਨ ਲੱਗੀ ਅੰਦਰੋਂ, ਮੈਂ ਕਿਹਾ ਮਾਰੀ ਮੈਂ ਰਾਹ ਸੱਚੀ ਤੇਰੇ ਵੱਲ ਪਹਿਲਾਂ ਵੇਖੀ ਗਈ, ਤੈਨੂੰ ਪਤਾ ਲੱਗਿਆ ਭੂਜੀ ਨੂੰ ਕੁਝ ਹੋ ਗਿਆ ਲੱਗਦਾ ਆ। ਮੈਂ ਕਿਹਾ ਹਾਏ, ਇਹ ਕਿਹੜੀ ਕੁੜੀ ਦੌੜ ਕੇ ਭੱਜ ਕੇ ਆ ਗਈ ਅੰਦਰ? ਮੁੜ ਕੇ ਜਦੋਂ ਮੈਂ ਮੈਂ ਵੇਖਿਆ ਨਾ ਤੇ ਲਾਈਟ ਤਾਂ ਆਉਣ ਲੱਗੀ ਕਰਨ ਵੀ ਇਹ ਭੱਜੀ ਕਿਉਂ ਆਉਂਦੀ, ਫੇਰ ਪਤਾ ਲੱਗਾ, ਫੇਰ ਪਤਾ ਲੱਗਾ ਵੀ ਇਹ ਮੈਡਮ ਮੈਡਮ ਆਏ, ਇਹ ਸਰਪ੍ਰਾਈਜ਼ ਆਇਆ ਜੀ, ਹੱਦ ਹੀ ਹੋ ਗਈ ਆ।
ਮੈਂ ਬੜਾ ਐਡਵੈਂਚਰ ਕਰਕੇ, ਪੂਰਾ ਤੂਫਾਨ ਸੀਗਾ।
ਇਹ ਆਏ ਤੇ ਉੱਥੋਂ ਕਿਸ ਤਰ੍ਹਾਂ ਆਏ ਬੱਸ ਸਟੈਂਡ ਤੋਂ?
ਪਹਿਲਾਂ ਤਾਂ ਮੈਨੂੰ ਕੋਈ ਲੈ ਕੇ ਨਾ ਆਏ ਕਿ ਇੱਕ ਜਣਾ ਮੈਂ ਆਪਾਂ ਨਹੀਂ ਖੜਨਾ, ਆਪਾਂ ਨਹੀਂ ਖੜਨਾ।
ਹਾਂ ਹਾਂ
ਫਿਰ ਉਸ ਤੋਂ ਬਾਅਦ ਮੈਂ ਕਿਹਾ ਮੈਂ ਪੰਜਾਹ ਰੁਪੀਸ ਦੇ ਦੂੰਗੀ। ਪਹਿਲਾਂ ਕਹਿੰਦਾ ਸੌ ਰੁਪਇਆ, ਮੈਂ ਕਿਹਾ ਮੈਂ ਪੰਜਾਹ ਦਊਂਗੀ।
ਅੱਛਾ
ਫਿਰ ਇੱਕ ਈ ਰਿਕਸ਼ਾ ਜਾ ਰਿਹਾ ਸੀਗਾ, ਫਿਰ ਉਹ ਕਹਿੰਦੇ ਕਿ ਇਹਨੂੰ ਲੈ ਜਾ, ਫਿਰ ਉਹ ਲੈ ਗਏ।
ਹਾਂ ਹਾਂ ਹਾਂ।
ਤੇ ਫਿਰ ਉਸ ਤੋਂ ਬਾਅਦ
ਬੱਸ ਸਟੈਂਡ ਤੇ ਉਤਰੀ ਕਿ ਉਧਰ ਬਾਈਪਾਸ ਤੇ?
ਬੱਸ ਸਟੈਂਡ ਤੇ।
ਅੱਛਾ, ਤੂੰ ਕੀ ਕਿਹਾ, ਕਿੱਥੇ ਜਾਣਾ?
ਤੇ ਫਿਰ ਉਸ ਤੋਂ ਬਾਅਦ ਮੈਨੂੰ ਮੈਂ ਵੀਰ ਜੀ ਨੂੰ ਪਹਿਲਾਂ ਹੀ ਪੁੱਛ ਲਿਆ ਹੈਗਾ, ਹਰਪ੍ਰੀਤ ਨਹੀਂ ਕੈਬ ਤੇ।
ਅੱਛਾ, ਏ ਰੱਬਾ ਮੇਰਿਆ,
ਤੇ ਫਿਰ ਉਸ ਤੋਂ ਬਾਅਦ ਮੈਂ ਆ ਗਈ, ਇੱਥੋਂ ਤੱਕ ਆ ਗਈ, ਤੇ ਫਿਰ ਮੈਂ ਭਾਈ ਨੂੰ ਤੀਹ ਰੁਪੀਸ ਐਕਸਟਰਾ ਦੇ ਦਿੱਤੇ
ਲੈ ਕੀ ਬਾਤ ਹੈ।
ਕਿਉਂਕਿ ਨਵੀਂ ਸੀਗਾ ਨਾ।
ਆਏ ਅਮੀਰ ਬੰਦਿਆਂ ਦੀਆਂ ਅਮੀਰਾਂ ਦੀਆਂ ਅਮੀਰਾਂ ਵਾਲੀਆਂ ਗੱਲਾਂ।
ਬਟ ਨਹੀਂ ਨਾ ਯਾਰ, ਵੈਸੇ ਮੈਨੂੰ ਉਹ
ਨਹੀਂ, ਚਲੋ ਚੰਗਾ, ਚਲੋ ਦੇ ਦੇਣੇ ਚਾਹੀਦੇ ਕਿਉਂਕਿ ਇਹੋ ਜਿਹੇ ਗਰੀਬ ਬੰਦੇ ਨੂੰ।
ਬਹੁਤ ਜ਼ਿਆਦਾ ਤੇਜ਼ ਮੀਂਹ ਸੀਗਾ, ਇੰਨੀ ਬਿਜਲੀ ਸੀਗੀ।
ਹਾਂ, ਮੈਂ ਹੁਣੇ ਵੀਡੀਓ ਬਣਾਉਣ ਡਈ ਤੇ ਮੈਂ ਹੁਣੇ ਸਾਰਾ ਕੁਝ ਵੇਖਿਆ ਨਾ, ਫੁੱਫੜ ਜੀ ਵੀ ਵੇਖ ਕੇ ਹੈਰਾਨ ਹੋ ਗਏ, ਕਿੱਧਰੋਂ ਆ ਗਈ ਕੁੜੀ। ਸਰ ਫੁੱਫੜ ਜੀ ਨੇ ਵੀ ਸਿਰ ਧੋਤਾ ਵੀ ਪਿੱਛੇ ਦੇ ਪਿੱਛੇ ਹੀ ਹੋ ਗਿਆ। ਮਿਲਣ ਦੀ ਜਾ ਕੇ ਹਾਂ, ਕਹਿੰਦੀ ਬੜਾ ਸਾਰਾ ਐਡਵੈਂਚਰ ਕਰਕੇ ਆਈ ਆ। ਸੱਚੀ ਮੈਂ ਤੇ ਹੈਰਾਨ ਹੋ ਗਈ ਵੇਖ ਕੇ ਵੀ ਇਹ ਕਿੱਥੋਂ ਆ ਗਈ ਆ। ਇਹ ਤੇ ਸਰਪ੍ਰਾਈਜ਼ ਹੀ ਮਿਲ ਗਿਆ ਸਾਨੂੰ। ਇਹ ਦਾਦੀ ਮਾਮਾ ਨੇ ਵੇਖਣਾ, ਹੈਰਾਨ ਹੋਣਾ ਆ ਕੇ ਵੀ ਇਹ ਕਿੱਥੋਂ ਆ ਗਏ ਜੀ।
ਉਹਨੂੰ ਪਹਿਲਾਂ ਫੜਨਾ ਪੈਣਾ।
ਚ- ਪਤਾ ਸੀ ਆਉਣਾ, ਪਰ ਇਹ ਨਹੀਂ ਪਤਾ ਕਿ ਇਹਨੇ ਅੱਜ ਆਉਣਾ ਹੈ।
ਭਾਬੀ ਜੀ ਹੁਣ ਰੋਟੀ ਪਾਣੀ ਬਣਾਉਣ ਲੱਗ ਪਏ ਆ। ਬਾਹਰ ਅਜੇ ਵੀ ਮੌਸਮ ਉਸੇ ਤਰ੍ਹਾਂ ਹੀ ਆ। ਅੱਛਾ, ਵਰੁਣ ਵੀ ਆ ਗਿਆ ਆ। ਵਰੁਣ, ਤੂੰ ਤਾਂ ਮੈਨੂੰ ਕਿਹਾ ਸੀਗਾ ਕਿ ਵੀ ਮੈਂ ਨਹੀਂ ਆਉਣਾ ਹੈ।
ਰਾਤ ਮੇਰਾ ਮਨ ਬਣ ਗਿਆ, ਫਿਰ ਮੈਂ ਕਿਹਾ ਚਲੋ ਚੱਲਦੇ ਆ।
ਹੱਦ ਹੋ ਗਈ ਤੇਰੇ ਵਾਲੀ। ਵਰੁਣ ਵੀ ਆ ਗਿਆ ਜੇ।
ਜਦੋਂ ਤੁਸੀਂ ਮੈਨੂੰ
ਮੈਂ ਨਹੀਂ ਹੁਣ ਕੀ ਅੱਜ
ਜਦੋਂ ਤੁਸੀਂ ਮੈਨੂੰ ਮੈਸੇਜ ਕੀਤਾ ਸੀ ਨਾ, ਇਹਦਾ ਮਤਲਬ ਚੱਲ।
ਤੂੰ ਤੇ ਦੱਸਿਆ ਨਹੀਂ।
ਵੇ ਤੂੰ ਮੈਨੂੰ ਦੱਸਿਆ ਨਹੀਂ।
ਸਰਪ੍ਰਾਈਜ਼ ਤੇ ਸਰਪ੍ਰਾਈਜ਼ ਹੋਈ ਜੱਜਣ ਡਿਆ। ਉਹ ਉਹ ਵੀ ਉਹ ਵੀ ਭਿੱਜ ਕੇ ਆਈ ਤੇ ਇਹ ਵੀ ਭਿੱਜ ਗਈ।
ਇਹਦਾ ਮਤਲਬ ਤੁਸੀਂ ਅੱਗੇ ਪਿੱਛੇ ਹੀ ਆਏ ਹੋ।
ਹਲੋ, ਇਹ ਤੋਂ ਤੇ ਮੈਂ ਡਰ ਗਈ, ਉਹ ਤੇ ਮੈਂ ਬਾਹਰ ਕੱਢਣ ਲੱਗੀ। ਮੈਂ ਕਿਹਾ ਪਤਾ ਨਹੀਂ ਕਿਹੜੀ ਕੁੜੀ ਦਵਾ ਦਵ ਜ਼ਬਰਦਸਤੀ ਬੜੀ ਜਾਣ ਡਈ। ਸੱਚੀ ਮੈਂ ਡਰ ਗਈ। ਮੈਂ ਇਹਨੂੰ ਇਹ ਇਹ ਭੱਜ ਕੇ ਤੇ ਦਵਾ ਦਾ ਗੇਟ ਵੀ ਇਹਨੇ ਬੰਦ ਕਰ ਲਿਆ।
ਮੈਂ ਵੀ ਕੀ ਹੋਣਾ, ਮੈਂ ਭੱਜੀ ਭੱਜੀ ਅੰਦਰ ਆ ਗਈ।
ਮੈਂ ਉੱਥੇ ਹੀ ਦਵਾ, ਮੈਂ ਕਿਹਾ ਲਾਈਟ ਜਗਾਵਾਂ, ਹਾਏ ਪਤਾ ਨਹੀਂ ਕਿਹੜੀ ਕੁੜੀ ਵੜ ਗਈ ਆਪਣੇ ਘਰ। ਮੁੜ ਕੇ ਕਹਿੰਦਾ ਸਤਿ ਸ਼੍ਰੀ ਅਕਾਲ।
ਵਰੁਣ,
ਹੱਦ ਹੋ ਗਈ।
ਸਤਿ ਸ਼੍ਰੀ ਅਕਾਲ ਪੁੱਤ।
ਤੇ ਮੈਨੂੰ ਆ ਕੇ ਪਤਾ ਕੀ ਕਹਿੰਦੀ ਆ, ਇਹ ਵੀਰ ਜੀ ਨੇ ਤੇ ਕੱਲ ਨੂੰ ਆਉਣਾ, ਸ਼ਾਇਦ ਵੀਰ ਜੀ ਕੱਲ ਆਉਣਗੇ।
ਤੂੰ ਤਾਂ ਸੱਚੀ ਮੈਨੂੰ ਬੜੀ ਖੁਸ਼ੀ ਹੋਣੀ ਹੈ।
ਹਾਂ, ਮੈਨੂੰ ਕਹਿੰਦੇ ਸੀਗੇ।
ਇਹਨੂੰ ਮੈਂ ਫੋਨ ਕੀਤਾ, ਹੁਣੇ ਬੱਸਾਂ ਦੀ ਆਵਾਜ਼ ਆਉਂਦੀ ਘੰਟਾ ਕੁ ਪਹਿਲਾਂ। ਮੈਂ ਕਿਹਾ ਵੀ ਵਰੁਣ ਕਿੱਥੇ ਆ? ਕਹਿੰਦਾ ਮੈਂ ਜਿਮ 'ਚ ਆ। ਆ ਜਿਮ 'ਚ ਜੇ ਆ ਮੈਂ ਬੱਸਾਂ 'ਚ ਆ।
ਆਹ ਉਦੋਂ ਉਦੋਂ ਨਹੀਂ, ਉਦੋਂ ਮੈਂ ਬਟਾਲੇ ਲੱਗ ਗਈ ਸੀ, ਬਟਾਲੇ ਤੋਂ ਨਿਕਲਿਆ ਸੀ।
ਮੈਂ ਮੈਂ ਜਦੋਂ
ਵਰੁਣ,
ਕਿਉਂ ਮੈਨੂੰ ਤੁਸੀਂ ਕਿਹਾ
ਜਦੋਂ ਤੁਸੀਂ ਮੈਨੂੰ ਮੈਸੇਜ ਕੀਤਾ ਨਾ, ਜਦੋਂ ਤੁਸੀਂ ਮੈਨੂੰ ਮੈਸੇਜ ਕੀਤਾ, ਉਦੋਂ ਮੈਂ ਅੰਮ੍ਰਿਤਸਰ ਸੀ। ਤੁਸੀਂ ਤੁਸੀਂ ਮੈਂ ਤਾਂ ਬਾਅਦ ਕੀਤਾ ਨਾ, ਉਦੋਂ ਬਟਾਲੇ ਦੀ ਟਿਕਟ ਕੱਟਣ ਲੱਗਾ ਸੀ ਬੰਦਾ ਮੇਰਾ, ਮੈਂ ਟਿਕਟ ਪੁੱਛਣ ਲੱਗਾ ਸੀ।
ਮੈਂ ਇਹਨਾਂ ਨੂੰ ਕਿਹਾ, ਤੁਹਾਨੂੰ ਕਿਹਾ ਸੀ।
ਮੈਂ ਫਿਰ ਮਿਊਟ ਤੇ ਪਾਤਾ ਸੀ, ਮੈਂ ਕਿਹਾ ਲੈ ਵੀ ਮਾਰ ਮਾਰ ਲੱਗਣਾ।
ਹਾਂ, ਮੈਂ ਹਾਂ ਪਾਇਆ ਹੀ ਇਹਨੇ ਤਾਂ ਮੈਨੂੰ ਸ਼ੱਕ ਹੋ ਗਿਆ। ਮੈਂ ਕਿਹਾ ਕੋਈ ਗੜਬੜ ਜਿਹੀ ਲੱਗਦੀ, ਪਰ ਇਹ ਬਿਲਕੁਲ ਨਹੀਂ ਮੇਰੇ ਦਿਮਾਗ 'ਚ।
ਮੇਰੇ ਦਿਮਾਗ 'ਚ ਵੀ ਨਹੀਂ ਸੀਗਾ ਕਿ ਵੀ ਇਹਨੇ ਆਉਣਾ ਆ। ਤੂੰ ਤਾਂ ਮੈਨੂੰ ਦੱਸਿਆ ਹੀ ਨਹੀਂ ਵਰੁਣ।
ਮੈਂ ਕਿਹਾ ਹੁਣੇ ਉੱਠੋ, ਜਲਦੀ ਕਰੋ, ਹੁਣੇ ਨਿਕਲੋ ਘਰ ਨੂੰ, ਮੈਂ ਤੁਸੀਂ ਨਹੀਂ ਆਓ।
ਉਹ ਨਹੀਂ, ਉਹ ਨਹੀਂ, ਮੈਂ ਕਿਹਾ ਜਦੋਂ ਤੂੰ ਮੈਨੂੰ ਫੋਨ ਕੀਤਾ ਉਦੋਂ ਮੈਂ ਵੇਰ ਕੇ ਸੀ। ਮੈਨੂੰ ਮੈਨੂੰ ਫਿਰ ਪਤਾ ਲੱਗੀ ਲੈ ਤੂੰ ਜੈਂਦੀ ਵੋਟ ਤੋਂ ਆ ਰਹੀ ਹੈ।
ਮੈਂ ਫੋਨ ਕੀਤਾ।
ਹਾਂ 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 ਚਲੋ, ਮੈਂ ਤਰਨ ਤਾਰਨ ਤੋਂ ਆਇਆ ਹਾਂ।
ਅਰੇ ਤੁਸੀਂ ਪਿੱਛੋਂ ਨਿਕਲ ਗਏ ਸੀਗੇ, ਤੁਸੀਂ ਇੰਨੀ ਲੇਟ ਪਹੁੰਚੇ ਹੋ। ਸਲੋ ਦਾ। ਹਾਂ, ਮੈਂ ਤਾਂ ਸਹੀ ਗੱਲ ਹੈ।
ਕਮਾਲ ਕਰਦੇ।
ਹਾਂ, ਉਹਦਾ
ਬੜੀ ਖੁਸ਼ੀ ਹੁੰਦੀ ਹੈ,
ਓਏ ਸਾਰਾ ਬੈਗ ਗਿੱਲਾ ਹੋਇਆ, ਬੈਗ ਸਾਰਾ ਗਿੱਲਾ ਹੈ ਇਹਨੂੰ ਲਾ।
ਬੜੀ ਖੁਸ਼ੀ ਹੁੰਦੀ ਹੈ ਕਿ ਸਾਰੇ ਰਲ ਗਏ।
ਅੱਜ ਪਾਰਟੀ ਨਾਈਟ ਹੋਏਗੀ, ਪਾਰਟੀ ਨਾਈਟ ਹੋਏਗੀ।
ਅੱਜ ਮੈਂ ਕਰੇਲੇ ਬਣਾਏ ਆ, ਕਰੇਲੇ ਨਾਲ ਰੋਟੀ। ਖੈਰ ਵਰੁਣ ਖਾ ਲੈਂਦਾ ਹੈ, ਰਵ ਨਹੀਂ ਖਾਂਦੀ।
ਹਾਂਜੀ,
ਕੋਈ ਗੱਲ ਨਹੀਂ, ਚਲੋ ਵੇਖਦੇ ਆ ਆਪੇ ਰੋ।
ਚੀਜ਼ ਪਿਆ ਆ ਸਭ।
ਹਾਂ, ਉਹੀ ਰੋਟੀ ਪੀਜ਼ਾ। ਸਾਹਿਬ ਕਹਿੰਦਾ ਰੋਟੀ ਪੀਜ਼ਾ, ਤੁਸੀਂ ਵੀ ਰੋਟੀ ਪੀਜ਼ਾ। ਚਲੋ ਜੀ, ਪੀਜ਼ਾ ਪੀਜ਼ਾ ਖਾਓ। ਚਲੋ ਵੇਖ ਲਓ ਬੱਚਿਆਂ ਦੇ ਆਉਣ ਨਾਲ ਕਿੰਨੀ ਖੁਸ਼ੀ ਹੋਈ ਹੈ ਕਿ ਹਨਾ, ਰੱਬ ਵੀ ਖੁਸ਼ ਹੋ ਗਿਆ।
ਕੱਪੜੇ ਸੁੱਕਣੇ ਪਾਏ ਆ ਕਿਉਂਕਿ ਮੀਂਹ ਵੀ ਨੇ ਬਹੁਤ ਜ਼ਿਆਦਾ ਸੱਚੀ।
ਪਹਿਲਾਂ ਉਹਨੇ ਹਨੇਰੀ ਦੇਤੀ, ਬਾਅਦ ਚ ਆ ਸਰਪ੍ਰਾਈਜ਼ ਦੋ ਸਾਡੇ ਲਈ ਆ ਗਏ ਜੀ।
ਫਿਰ
ਦੋ ਦੋ ਸਰਪ੍ਰਾਈਜ਼, ਕੀ ਬਾਤ ਆ।
ਹਾਂਜੀ ਹਾਂਜੀ
ਆਹੋ, ਲਗਭਗ ਮੈਂ ਤਾਂ ਮੈਂ ਆ
ਤਿੰਨ ਤਿੰਨ ਸਰਪ੍ਰਾਈਜ਼ ਹੋ ਗਏ ਕਿ ਪਹਿਲਾਂ ਤਾਂ ਹਨੇਰੀ ਆਈ, ਬਾਅਦ ਚ ਮੀਂਹ ਵੀ ਆ ਗਿਆ।
ਹਾਂਜੀ।
ਮੇਰਾ ਤਵਾ ਸੜ ਚੱਲਿਆ, ਮੈਂ ਫੁਲਕੇ ਲੱਗੀ ਬਣਾਉਣ।